ਆ ਲਓ ਵੀ, ਆ ਗਿਆ ਬਰਮਿੰਘਮ ਦਾ ਗੁਰੂ ਘਰ। ਕਰਾਉਂਦੇ ਆ ਤੁਹਾਨੂੰ ਗੁਰੂ ਘਰ ਦੇ ਦਰਸ਼ਨ।
ਤਾਂ ਕਿੰਨੇ ਤਿੰਨ ਕੁ ਮਿੰਟ ਹੀ ਦੱਸਦਾ।
ਇਹ ਆ ਜੀ ਸੋਹੋ ਰੋਡ, ਸੋਹੋ ਰੋਡ ਬਰਮਿੰਘਮ ਦਾ, ਪੰਜਾਬੀਆਂ ਦਾ ਗੜ੍ਹ, ਮਸ਼ਹੂਰ ਰੋਡ ਸੋਹੋ ਰੋਡ। ਵਾਹ ਜੀ, ਅਮਨ ਪੱਗਾਂ ਵਾਲੇ, ਐਸ ਬੀ ਆਈ ਬੈਂਕ। ਇੱਧਰ ਦੇਖ ਲਓ, ਮਿਰਚੀ ਆ ਗਈ, ਮਿਰਚੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੀ ਤੁਹਾਡੀ ਨਵਾਂ ਨਵੀਂ ਵੀਡੀਓ 'ਚ। ਅੱਜ ਅੱਜ ਅਸੀਂ ਆਏ ਹਾਂ ਜੀ ਇੰਗਲੈਂਡ 'ਚ ਦੇ ਸ਼ਹਿਰ ਬਰਮਿੰਘਮ ਦੇ ਵਿੱਚ, ਤੇ ਅੱਜ ਤੁਹਾਨੂੰ ਦਿਖਾਲਾਂਗੇ ਇੱਥੋਂ ਦਾ ਮਸ਼ਹੂਰ ਰੋਡ, ਇੰਗਲੈਂਡ ਦਾ ਜਿਹੜਾ ਮਸ਼ਹੂਰ ਆ ਸੋਹੋ ਰੋਡ, ਤੇ ਹੋਰ ਵੀ ਤੁਹਾਨੂੰ ਦਿਖਾਲਾਂਗੇ ਇੱਥੇ ਦੇ ਦੇਖਣ ਵਾਲੀਆਂ ਜਗ੍ਹਾ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਕਰ ਲਓ ਫੋਲੋ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਤੇ ਚਲੋ ਅੱਜ ਤੁਹਾਨੂੰ ਦਿਖਾਲਦੇ ਹਾਂ ਸਾਰਾ ਇੱਥੇ ਦਾ ਸੋਹੋ ਰੋਡ। ਲਓ ਵੇ, ਗੱਡੀ ਆਪਾਂ ਲਾਤੀ ਆ ਪਾਰਕਿੰਗ ਦੇ ਵਿੱਚ, ਤੇ ਹੁਣ ਗੁਰਸ਼ਾਨ ਨੂੰ ਘੁਮਾਉਂਦੇ ਆ ਸੋਹੋ ਰੋਡ। ਕਿੱਦਾਂ ਵੀ ਸ਼ਾਨ, ਤਿਆਰ ਆ ਘੁੰਮਣ ਲਈ? ਚਲੋ ਫੇਰ ਚੱਲੀਏ, ਘੁਮਾਉਂਦੇ ਆ ਤੁਹਾਨੂੰ ਸੋਹੋ ਰੋਡ ਅੱਜ। ਚਲੋ ਬਈ, ਚੱਲਦੇ ਆ ਸ਼ਹਿਰ ਵੱਲ ਨੂੰ, ਹੁਣ ਤੁਹਾਨੂੰ ਘੁਮਾਉਂਦੇ ਆ ਫਿਰ ਸ਼ਹਿਰ ਸਾਰਾ। ਗੱਡੀ ਪਾਰਕਿੰਗ ਦੇ ਵਿੱਚ ਕਰਤੀ ਆਪਾਂ ਖੜੀ। ਆਹ ਆ ਮਿਲ ਗਿਆ ਆਲੂ ਗੱਠੇ ਪੰਜਾਬੀਆਂ ਵਾਲੇ ਪਹਿਲਾਂ ਹੀ, ਅੰਬ, ਆਲੂ ਗੱਠੇ, ਹਦਵਾਣੇ। ਇੱਧਰ ਪਿਛਲੇ ਪਾਸੇ ਨੂੰ ਗੁਰਦੁਆਰਾ ਦੀਦਾ, ਗੁਰੂ ਘਰ ਸੋਹੋ ਰੋਡ ਤੇ। ਉਹ ਬੈਂਕ ਆ ਇੱਧਰ, ਚਰਚ ਆ ਮੂਹਰੇ। ਆਹ ਜੀ ਸੋਹੋ ਰੋਡ, ਮਸ਼ਹੂਰ ਰੋਡ ਜਿਹੜਾ ਪੰਜਾਬੀਆਂ ਨੇ ਕੀਤਾ ਹੋਇਆ।
ਆ ਆ ਗਿਆ ਜੀ Bombay hair dresser, hair cutting. ਇਹ ਆ ਜੀ ਸੋਹੋ ਰੋਡ। ਇੱਥੇ ਆ ਗਿਆ ਕਬੂਤਰ। ਬਾਕੀ ਕੱਪੜੇ ਦੀਆਂ ਦੁਕਾਨਾਂ ਇੱਥੇ ਹੀ ਬਹੁਤ ਆ। ਕਰੇਲੇ ਇੱਥੇ ਬਥੇਰੇ ਮਿਲਦੇ, ਛੱਲੀਆਂ। ਉਹ ਇੱਥੋਂ ਤਾਂ ਕੀ ਪਿਆ, ਢੋਲ ਪਏ ਆ, ਜਾਗੋ ਦਾ ਸਮਾਨ। ਆਹ ਦੇਖੋ ਜੀ, ਆਹ ਪਿਆ ਖੁੰਡਾ ਪੰਜਾਬੀਆਂ ਦਾ, ਹਾਰ, ਆਹ ਸਿਲਾਈ ਮਸ਼ੀਨਾਂ।
ਗਾਹਾਂ ਲੈ ਆਵਾਂਗੇ, ਇੱਥੇ ਕਿਤੇ ਹੋਰ ਪਾਰਕ ਲਾ ਦੇ।
ਕੱਪੜੇ ਦੀਆਂ ਦੁਕਾਨਾਂ ਪ੍ਰਧਾਨ ਬਹੁਤ ਆ ਇੱਥੇ ਵੀ, ਹੈ ਨਾ? ਕੱਪੜਾ ਬਹੁਤ ਬਾਹਰ ਵੀ ਰੱਖਿਆ ਹੋਇਆ, ਪੱਗਾਂ, ਪਰਨੇ, ਸਾੜੀਆਂ, ਸ਼ੇਰਵਾਨੀਆਂ। ਆਇਲ ਵਾਲਾ ਕੀਜਾ ਹਾਲ। ਉਹ ਉੱਪਰ ਚਾय ਵਾਲਾ ਆ ਗਿਆ ਮੂਹਰੇ। ਆ ਚਾय ਵਾਲਾ ਆ ਗਿਆ। ਉਹ ਪੱਗਾਂ ਵਾਲੇ ਆ, ਮੰਜੇ ਲੱਗੇ ਹੋ ਬਾਹਰ। ਆਹ ਵੀ ਅੰਬਰਸਰੀ ਤੜਕਾ। ਇੱਥੇ ਹੁਣ ਖਾਂਦੇ ਆ ਕੁਛ ਚੱਲ ਕੇ। ਆਹ ਲਓ ਵੀ, ਆਹ ਦੇਖੋ, ਸ਼ਾਨ ਡਿਸਾਈਡ ਕਰੂਗਾ ਕੀ ਖਾਣਾ। ਸ਼ਾਨ, ਅੰਬਰਸਰੀ ਕੁਲਚਾ? ਇਹਦਾ ਤਾਂ ਅੰਬਰਸਰੀ ਕੁਲਚਾ ਖਾਣਾ ਇਹ ਤਾਂ। ਦੇਖ ਲੈ ਕਿਹੜਾ ਖਾਣਾ।
ਆਲੂ ਆਲੂ ਵਾਲਾ, ਪਨੀਰ ਵਾਲਾ ਖਾਣਾ।
ਤੇ ਕਿਹੜਾ ਰੈਸਟੋਰੈਂਟ ਹੈ ਇਹ? ਅੰਮ੍ਰਿਤਸਰੀ ਤੜਕਾ। ਇੱਥੇ ਮਿਲਦੇ ਆ ਜੀ ਛੋਲੇ ਕੁਲਚੇ, ਅੰਬਰਸਰੀ ਕੁਲਚਾ। ਸ਼ਾਨ ਨੇ ਡਿਸਾਈਡ ਕੀਤਾ ਵੀ ਅੰਬਰਸਰੀ ਕੁਲਚਾ ਖਾਣਾ। ਚਲੋ ਕਰਦੇ ਆ ਆਰਡਰ। ਸ਼ਾਨ, ਅੱਧੇ ਬੰਦੇ ਕਹਿੰਦੇ ਪੂਰੀਆਂ ਛੋਲੇ ਖਾ। ਲੱਸੀ ਆ ਗਈ, ਸ਼ਾਨ ਦੀ ਵੀ ਲੱਸੀ ਆ ਗਈ। ਕਿਹੜੀ ਲੱਸੀ? ਸਵੀਟ, ਸਵੀਟ ਲੱਸੀ ਆ ਗਈ।
ਮਿੱਠੀ ਲੱਸੀ।
ਉਧਰ ਉਹਨੇ ਲਿਆ ਮੈਂਗੋ ਜੂਸ ਤੇ ਆਪਣੀ ਆ ਗਈ ਲੂਣ ਵਾਲੀ ਲੱਸੀ।
ਆਹ ਲਓ ਕੁਲਚੇ ਆ ਗਏ, ਉਹ ਦੇਖ ਲੈਂਦੇ ਆ ਕਿੱਦਾਂ ਆ ਗਈਆਂ ਇਹਦੀਆਂ ਦੂਜੀਆਂ। ਸ਼ਾਨ ਕਿੱਦਾਂ ਲੱਗਾ ਹੈ? ਗੁੱਡ ਆ।
If you like being hairy.
ਪੂਰਾ ਇੰਡੀਆ ਦਾ ਸਵਾਦ ਆ ਅੰਮ੍ਰਿਤਸਰ ਵਾਲਾ। ਘੈਂਟ ਚੀਜ਼ ਆ। ਚਟਣੀ ਨਾਲ ਪਿਆਜ਼ ਨਾਲ ਦਹੀਂ। ਖਾਣ ਵੀ ਕਿੱਦਾਂ ਆਇਆ ਪਸੰਦ? ਚਟਣੀ ਬਹੁਤ ਆ। ਕਿੱਦਾਂ ਲੱਗਾ?
ਬਹੁਤ ਵਧੀਆ।
ਮੰਜਾ ਮਿਲ ਗਿਆ ਸ਼ਾਨ ਨੂੰ ਬਹਿਣ ਨੂੰ। ਹੈ
ਦੇਸੀ
ਅੰਮ੍ਰਿਤਸਰੀ ਤੜਕਾ,
ਗਾਹਾਂ ਵੀ ਜਾਇਆ।
ਦੇਸੀ ਸਵੀਟ ਆ ਗਈ, ਅੰਮ੍ਰਿਤਸਰੀ ਪੂਰੀ ਆ ਗਈ। ਮੰਜੇ ਤੇ ਬਹਿ ਗਿਆ, ਮੰਜੇ ਤੇ। ਜਸ਼ਨ ਵੀ, ਤੂੰ ਵੀ ਬਹਿ ਜਾ ਜਸਲੀਨ। ਚਲੋ ਚੱਲੀਏ। ਆ ਲਓ ਵੀ ਆਪਾਂ ਆਏ ਆ ਗੁਰੂ ਰਵਿਦਾਸ ਭਵਨ, ਜੋ ਕਿ ਹੈ ਸਾਊਥ ਬਰਮਿੰਘਮ ਸੋਹੋ ਰੋਡ ਤੇ, ਗੁਰਦੁਆਰਾ ਗੁਰੂ ਰਵਿਦਾਸ ਭਵਨ। ਇਹ ਹੈ ਜੀ ਬਿਲਡਿੰਗ ਗੁਰੂ ਰਵਿਦਾਸ ਭਵਨ ਦੀ ਜੀ। ਬਹੁਤ ਵਧੀਆ ਵੱਡਾ ਗੁਰੂ ਘਰ ਭਵਨ ਬਣਾਇਆ ਹੋਇਆ ਰਵਿਦਾਸ ਭਵਨ। ਠੀਕ ਹੈ ਜੀ, ਮੇਰੇ ਪਿੱਛੇ ਜੋ ਹੈਗਾ ਗੁਰੂ ਰਵਿਦਾਸ ਭਵਨ, ਬਹੁਤ ਵੱਡੀ ਇਮਾਰਤ ਬਣੀ ਹੋਈ ਆ ਤੇ ਇਹ ਵੀ ਤਕਰੀਬਨ ਸੋਹੋ ਰੋਡ ਦੇ ਉੱਤੇ ਹੀ ਆ, ਇਹ ਬਰਮਿੰਘਮ ਦੇ ਵਿੱਚ। ਤੇ ਹੋਰ ਤੁਹਾਨੂੰ ਦਿਖਾਲਦੇ ਆ ਇੱਥੇ ਜੋ ਵੀ ਚੀਜ਼ਾਂ ਦਿਖਾ। ਇਹ ਲੱਗਿਆ ਹੋਇਆ ਜੀ ਸਮਾਨ ਬਾਹਰ ਰੱਖਿਆ ਹੋਇਆ।
ਭਾਈ ਜੀ ਕੰਮ ਤੇ ਵੀ ਲੱਗੇ ਹੋਏ ਆ, ਮੂਹਰੇ ਕੰਮ ਕਰ ਰਹੇ ਸਾਡੇ ਸਿੰਘ ਸਾਹਿਬ। ਉਤਰਿਆ ਕੜਕ ਚਾਏ। ਹਾਂ, ਇੱਥੇ ਖੜ ਗਏ।
ਤੈਨੂੰ ਉਡੀਕ ਰਹੇ ਆ ਪਿੱਛੇ ਨਾ ਰਹਿ ਜਾਈਏ।
ਨਾ, ਮੈਂ ਕਿਹਾ ਉਹ ਗੁਰਦ ਗੁਰੂ ਘਰ ਦੀ ਬਣਾਇਆ ਵਾ ਪਹਿਲਾਂ। ਉਧਰ ਰਵਿਦਾਸ ਭਵਨ ਚਲ ਗਿਆ ਸੀ ਪਹਿਲਾਂ ਮੈਂ।
ਅਜੇ ਮੈਂ ਕਿਹਾ ਚਾਹ ਪੀਣ ਨਾ ਲੱਗ ਹੋਵਾਂਗੇ।
ਹੂੰ। ਆਹ ਮਾਲਬਾਰ ਗੋਲਡ ਹੀਰਿਆਂ ਤੇ ਸੋਨੇ ਦੀ ਦੁਕਾਨ ਕਿੱਡੀ ਵੱਡੀ ਆ, ਸ਼ੋਰੂਮ ਆ। ਆਹ ਬਿਲਡਿੰਗਾਂ ਕਿੰਨੀਆਂ ਸੋਹਣੀਆਂ ਪੁਰਾਣੀਆਂ। ਪੁਰਾਣੀਆਂ ਬਿਲਡਿੰਗਾਂ ਕੀ ਸੋਹਣੀਆਂ। ਰਾਏ ਕੋਚ ਸਟੇਸ਼ਨ। ਆ ਦੇਸੀ ਸਵੀਟ ਆ ਗਏ ਇੱਧਰ ਉੱਪਰ। ਹੋਰ ਰੋਡ ਉੱਤੇ ਹੀ ਆ ਰਹੇ ਆ। ਸਾਰਾ ਪੰਜਾਬ ਹੀ ਆ ਦੂਜਾ ਹੈ ਸ਼ਾਂ ਪੰਜਾਬ ਦੇਖਦਾ ਹੈਂ, ਦੂਜਾ ਪੰਜਾਬ ਸ਼ਹਿਰ ਵਰਗੇ, ਨਵੇਂ ਸ਼ਹਿਰ ਵਰਗਾ ਹੀ ਆ ਹੈਂ।
ਸ਼ਹਿਰ ਵਰਗਾ ਹੀ ਆ।
ਨਵਾਂ ਸ਼ਹਿਰ। ਉਧਰ ਗਿੱਲ ਸੁਪਰ ਮਾਰਕੀਟ ਆ, ਬਿੱਲ ਮੀਡੀਆ, ਸੰਗਮ। ਆ ਫੇਰ ਸਬਜ਼ੀ ਵਾਲੀ ਦੁਕਾਨ ਆ ਗਈ। ਰੌਣਕਾਂ ਲੱਗੀਆਂ।
ਯਾਕਾ ਮਾਰਦੀ ਆ।
ਉਹ ਮੰਦਰ ਆ ਗਿਆ। ਆਹ ਚਰਚ ਆ, ਇਹਦੇ ਪਿਛਲੇ ਪਾਸੇ ਗੁਰੂ ਘਰ ਆ। ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ।
ਆਇਆ ਨਾਲ ਮੱਥਾ ਟੇਕਿਆ ਨੇ।
ਆ ਢਿੱਲੋਂ ਵਾਸ਼ ਕਾਰ ਵਾਸ਼ ਆ ਗਿਆ। ਆ ਸਾਡੇ ਸ਼ਾਨ ਆ ਗਿਆ, ਆ ਦੇਖੋ ਬੈਠਾ। ਪੈਰ ਫਸ ਗਿਆ ਸ਼ਾਨ ਦਾ ਥੱਲੇ। ਇਹ ਆ ਗੁਰਦੇ ਬਾਬਾ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਸ਼ਹੀਦ ਬਰਮਿੰਘਮ ਤੇ ਕਰਾਉਂਦੇ ਤੁਹਾਨੂੰ ਦਰਸ਼ਨ।
ਮੇਰੀ ਥਾਂ ਕੋਈ ਨਾ ਤੇਰੇ ਦਰ ਤੋਂ ਬਿਨਾ, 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 ਮੇਰੀ ਥਾਂ ਕੋਈ ਨਾ, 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 ਥਾਂ ਕੋਈ ਨਾ, ਮੇਰੀ ਥਾਂ ਕੋਈ ਨਾ, ਮੇਰੀ ਥਾਂ ਕੋਈ ਨਾ ਤੇਰੇ ਦਰ ਤੋਂ ਬਿਨਾ, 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 ਮੇਰੀ ਥਾਂ ਕੋਈ ਨਾ ਤੇਰੇ ਦਰ ਤੋਂ ਬਿਨਾ।
ਮੇਰੀ ਬਾਂਹ ਪਕੜੋ, ਥਾਂ ਕੋਈ ਨਾ।
ਮੇਰੀ ਬਾਂਹ ਪਕੜੋ, ਕੋਈ ਥਾਂ ਕੋਈ ਨਾ।
ਫੀਲਿੰਗ ਆਉਂਦੀ ਹੈ ਨਾ ਇੱਥੇ, ਇੱਥੇ ਟੰਗਿਆ ਹੁੰਦਾ ਗਲੀਆਂ ਦੇ ਵਿੱਚ ਇੰਡੀਆ ਸਮਾਨ। ਆ ਮੰਜੇ ਰੱਖੇ ਹੋ ਏਦਾਂ ਹੀ। ਆ ਗਿਆ ਮੰਜੇ। ਆ ਕੁੰਡੇ ਘੋੜਨੇ ਆ ਦੇਖਤਾ ਪਏ। ਹਾਂ, ਕੁੰਡੇ ਘੋੜਨੇ, ਕੜਾਈਆਂ, ਪਤੀਲੇ। ਆ ਕੋਟੀਆਂ, ਢੋਲਕੀਆਂ, ਪੀੜ੍ਹੀਆਂ। ਆ ਹਾਰ ਸ਼ਿੰਗਾਰ ਸੋਨੇ ਦਾ। ਆ ਵੀ ਸੋਨਾ। ਆ ਵੀ ਸੋਨੇ ਦੀ ਦੁਕਾਨ। ਵਧੀਆ ਮਾਲ। ਆ ਸੇਲ ਲੱਗੀ ਆ ਵਿਆਹ ਦੇ ਸਮਾਨਾਂ ਤੇ, ਜਾਗੋ, ਲਹਿੰਗੇ। ਦੇਖ ਲਓ।
ਉਹ ਕਹਿੰਦੀ ਆ ਆ।